ਥਲੇਰੀਆ ਹੋ ਗਿਆ, ਬੁਖਾਰ ਹੋ ਗਿਆ ਇਹਨਾਂ ਨੂੰ ਜੀ।
ਠੀਕ ਹੈ।
ਉਹਨਾਂ ਦੀ ਦਵਾਈ ਆ ਜਾਂਦੀ ਇਹਨਾਂ ਦੀ।
ਜੀ ਜੀ ਜੀ
ਠੀਕ ਹੈ ਜੀ। ਇੱਕ ਜਿਵੇਂ ਆਪਣੇ ਮੰਨ ਕੇ ਚੱਲੋ ਕੋਈ ਦੁੱਧ ਘਟ ਗਿਆ, ਇੱਕ ਨਾ ਦੁੱਧ ਨਹੀਂ ਘਟਦਾ ਜੀ, ਮੇਨ ਚੀਜ਼ ਤਾਂ ਜੀ।
ਦੁੱਧ ਘਟਦਾ ਨਹੀਂ ਬਾਈ ਜੀ?
ਨਹੀਂ, ਇਹਦੇ ਨਾਲ ਬਿਲਕੁਲ ਨਹੀਂ ਘਟਦਾ ਜੀ, ਕਿਉਂਕਿ ਆਪਾਂ ਐਂਟੀਬਾਇਓਟਿਕ ਟੀਕੇ ਲਾਵਾਂਗੇ।
ਠੀਕ ਠੀਕ ਲਾ ਲਓ।
ਨਹੀਂ, ਸਹੀ ਗੱਲ ਆ, ਤੁਸੀਂ ਦੇਖ ਲਓ।
ਜਦੋਂ ਮਸਟੈਟਸ ਦਾ ਦੁੱਧ ਤਾਂ ਘਟਾਉਣਾ ਲਾਜ਼ਮੀ ਹੈ ਜੀ।
ਜਦੋਂ ਹੁੰਦੀ ਆ ਉਦੋਂ ਇੱਕ ਦੋ ਦਿਨ ਕਢਾਉਂਦੀ ਆ, ਦਵਾਈ ਦੇਣੀ ਸ਼ੁਰੂ ਕਰ ਦਿੰਦੇ ਆ ਤਾਂ ਦੁੱਧ ਵਧਣ ਲੱਗ ਜਾਂਦਾ, ਥਣ ਸਹੀ ਹੋਣ ਲੱਗ ਜਾਂਦਾ ਜੀ।
ਕੋਈ ਨੁਕਸਾਨ ਨਹੀਂ?
ਬਿਲਕੁਲ ਨਹੀਂ ਹੈਗਾ।
ਅੱਛਾ ਜੀ।
ਹਾਂ ਜੀ, ਇੱਕ ਮੋਕ ਦੀ ਦਵਾਈ ਇਹਨਾਂ ਦੀ, ਮੋਕ ਦੀ ਦਵਾਈ ਦੇ ਦਿਓ, ਨਾਲ ਦੀ ਨਾਲ ਆਰਾਮ ਜੀ।
ਨਾਲ ਦੀ ਨਾਲ ਆਰਾਮ?
ਨਾਲ ਦੀ ਨਾਲ ਜੀ।
ਪਹਿਲੇ ਡੰਗੇ?
ਦੋ ਵਾਰੀ ਦਿਓ ਜੀ ਬਸ, ਦੋ ਵਾਰ ਤੋਂ ਬਾਅਦ ਤਾਂ ਤੁਹਾਨੂੰ ਲੋੜ ਹੀ ਨਹੀਂ ਹੈਗੀ ਜੀ।
ਕਿਸੇ ਚੀਜ਼ ਦੀ?
ਨਹੀਂ ਜੀ।
ਅੱਛਾ, ਡਾਕਟਰ ਨੂੰ ਕਿੰਨਾ ਟਾਈਮ ਹੋ ਗਿਆ ਮਸਟੈਟਸ ਵਾਸਤੇ?
ਮਸਟੈਟਸ ਦਾ ਹੁਣ ਬੁਲਾਉਂਦੇ ਡਾਕਟਰ ਨੂੰ ਤਾਂ ਇਹ ਕੋਈ ਫਾਇਦਾ ਨਹੀਂ। ਪਹਿਲੀ ਗੱਲ ਤਾਂ ਯਾਰ ਕਈ ਵਾਰੀ ਡਾਕਟਰ ਲੇਟ ਫੇਟ ਵੀ ਹੋ ਜਾਂਦਾ ਗਾ, ਫਿਰ ਔਖਾ ਹੋ ਜਾਂਦਾ ਸੀਗਾ। ਤੇ ਮੰਨ ਕੇ ਚੱਲੋ ਹੁਣ ਫੋਨ ਲਾਤਾ ਸਵੇਰੇ ਤੇ ਸ਼ਾਮ ਨੂੰ ਡਾਕਟਰ ਨੇ ਆਉਣਾ, ਫਿਰ ਮੁੜ ਕੇ ਸਾਨੂੰ ਐਂ ਨਹੀਂ ਪਤਾ ਲੱਗਣਾ ਵੀ ਹਾਂ ਨਾਂ ਕੀ ਆ। ਹੁਣ ਇਹਨਾਂ ਦਾ ਸੌਖਾ ਤਰੀਕਾ ਸਾਰਿਆਂ ਨਾਲੋਂ ਵਧੀਆ ਵੀ 1 ਨੰਬਰ ਦੇ ਰਹੋ ਤੇ 8 ਨੰਬਰ ਦੇ ਰਹੋ, ਚੁੱਪ ਕਰਕੇ ਬਸ ਗੱਲ ਖਤਮ ਹੋ ਜਾਂਦੀ ਉੱਥੇ ਹੀ।